ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵੋਟ ਚੋਰ ਭੱਜ ਗਏ, ਭੱਜ ਗਏ, ਭੱਜ ਗਏ! ਵੋਟ ਚੋਰ ਭੱਜ ਗਏ, ਭੱਜ ਗਏ, ਭੱਜ ਗਏ! ਝਾੜੂ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਹਾਏ ਹਾਏ, ਹਾਏ ਹਾਏ!
ਦੇਖੋ, ਗੱਲ ਇਹ ਹੈ, ਇਲੈਕਸ਼ਨਾਂ ਹਮੇਸ਼ਾ ਹੁੰਦੀਆਂ ਰਹੀਆਂ ਨੇ, ਇਹ ਹਮੇਸ਼ਾ ਹੁੰਦੀਆਂ ਰਹਿਣੀਆਂ ਨੇ, ਪਰ ਜੋ ਹਾਲਾਤ ਆ ਪਿਛਲੇ ਕੁਝ ਸਾਲਾਂ ਤੋਂ ਬਣੇ ਨੇ, ਪਿਛਲੇ ਸਾਲਾਂ 'ਚ ਕਾਂਗਰਸ ਨੇ ਬਹੁਤ ਧੱਕੇਸ਼ਾਹੀ ਕੀਤੀ, ਮਸ਼ੀਨਾਂ ਤੱਕ ਖੋਲ੍ਹੀਆਂ ਤੇ ਨਜਾਇਜ਼ ਵੋਟਾਂ ਬਣਾਈਆਂ, ਵੋਟਾਂ ਦੇ ਵਿੱਚ ਨਜਾਇਜ਼ ਕੰਮ ਕੀਤੇ, ਤੇ ਜਿਹੜੀ ਹੁਣ ਆਮ ਆਦਮੀ ਪਾਰਟੀ ਹੈ, ਇਹ ਉਹਨਾਂ ਤੋਂ ਵੀ ਅੱਗੇ ਲੰਘ ਗਈ ਹੈ। ਤੇ ਹੁਣ ਜੋ ਇਹਨਾਂ ਨੇ ਵਾਰਡਬੰਦੀ ਕੀਤੀ ਹੈ, ਜਿਹੜੇ ਵਾਰਡਾਂ ਦੇ ਏਰੀਏ ਹੱਦਬੰਦੀ ਕੀਤੀ ਹੈ, ਉਹ 'ਚ ਇਹਨਾਂ ਨੇ ਬਹੁਤ ਗਲਤ ਕੰਮ ਕੀਤਾ ਹੈ ਤੇ ਆਪ ਹੀ ਡਰੇ ਹੋਏ ਨੇ, ਕਰ ਬੈਠੇ ਨੇ। ਤੇ ਜਦੋਂ ਇਹ ਨਕਸ਼ਾ ਲੱਗਣਾ ਸੀ ਕਮੇਟੀ 'ਚ, ਇਹਨਾਂ ਨੇ ਨਕਸ਼ਾ ਲਾ ਕੇ ਰੱਖਣ ਦੀ ਬਜਾਏ ਪੰਜ ਸੱਤ ਮਿੰਟ ਨਕਸ਼ਾ ਲਾ ਕੇ ਨਾਲ ਦੀ ਨਾਲ ਨਕਸ਼ਾ ਲਾਹ ਲਿਆ ਤੇ ਲਾਹ ਕੇ ਲੈ ਗਏ। ਜਦੋਂ ਲੋਕਾਂ ਨੇ ਆ ਕੇ ਪੁੱਛਿਆ ਤਾਂ ਇਹਨਾਂ ਨੇ ਕਿਸੇ ਨੇ ਵੀ ਤਸੱਲੀ ਬਖਸ਼ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ। ਈਓ ਨਾਲ ਗੱਲ ਕੀਤੀ, ਈਓ ਕਹਿੰਦਾ ਮੈਂ ਥੋੜ੍ਹੀ ਦੇਰ ਦਾ ਦੱਸਦਾ। ਐਸਡੀਐਮ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਥੋੜ੍ਹੀ ਦੇਰ ਦਾ ਦੱਸਦਾ। ਫਿਰ ਮੁੜ ਕੇ ਕਿਸੇ ਨੇ ਟੈਲੀਫੋਨ ਨਹੀਂ ਚੱਕਿਆ। ਕੱਲ੍ਹ ਅਸੀਂ ਇੱਥੇ ਤਿੰਨ ਚਾਰ ਘੰਟੇ ਅਸੀਂ ਵੇਟ ਕਰਕੇ ਗਏ, ਪਰ ਸਰਕਾਰ ਦੇ ਸਿਰ ਤੇ ਨਾ ਬਾ- ਨਾ ਕਾਂਗਰਸ ਦੀ ਕਮੇਟੀ ਹੈ ਉਹਨਾਂ ਦੇ ਸਿਰ ਤੇ, ਨਾ ਪੰਜਾਬ ਦੀ ਸਰਕਾਰ ਦੇ ਸਿਰ ਤੇ ਕੋਈ ਜੂੰ ਜੂੰ ਸਰਕੀ ਹੈ। ਪਰ ਅੱਜ ਅਸੀਂ ਆਏ, ਅੱਜ ਵੀ ਇਹਨਾਂ ਨੇ ਜਿਹੜਾ ਨਕਸ਼ਾ ਲਾਇਆ ਹੋਇਆ ਸੀ, ਉੱਥੇ ਮੀਟਿੰਗ ਰੱਖ ਲਈ, ਉੱਥੇ ਹੀ ਨਕਸ਼ਾ ਲਾਇਆ ਹੋਇਆ ਸੀ। ਜਦੋਂ ਅਸੀਂ ਨਕਸ਼ਾ ਦੇਖਣ ਗਏ ਤਾਂ ਉਸ ਵੇਲੇ ਵੀ ਇਹਨਾਂ ਨੂੰ ਬਹੁਤ ਤਕਲੀਫ ਹੋਈ ਤੇ ਪ੍ਰਧਾਨ ਸਾਹਿਬ ਕਹਿੰਦੇ ਜੀ ਤੁਸੀਂ ਇਹ ਤਾਂ ਮੀਟਿੰਗ ਚੱਲ ਰਹੀ ਹੈ। ਅਸੀਂ ਉਹਨਾਂ ਨੂੰ ਕਹਿੰਦੇ ਮੀਟਿੰਗ ਚੱਲ ਰਹੀ ਸੀ, ਫਿਰ ਤੁਸੀਂ ਨਕਸ਼ਾ ਕਿਤੇ ਹੋਰ ਕਿਉਂ ਨਹੀਂ ਲਾਇਆ? ਜਦ ਤੁਹਾਨੂੰ ਪਤਾ ਹੈ ਵੀ ਮੀਟਿੰਗ ਇੱਥੇ ਰੱਖਣੀ ਸੀ, ਫਿਰ ਤੁਸੀਂ ਨਕਸ਼ਾ ਉਸ ਕਮਰੇ 'ਚ ਕਿਉਂ ਲਾਇਆ? ਨਕਸ਼ਾ ਉੱਥੇ ਲਾ ਕੇ ਤੇ ਲੋਕਾਂ ਨੂੰ ਜਾਣ ਤੋਂ ਉੱਥੇ ਵੀ ਰੋਕਿਆ ਗਿਆ। ਤੇ ਅਸੀਂ ਹੁਣ ਨਕਸ਼ੇ ਦੀਆਂ ਇਹਨਾਂ ਕੋਲੋਂ ਕਾਪੀਆਂ ਮੰਗਣੀਆਂ। ਈਓ ਸਾਹਿਬ ਇੱਥੇ ਅੱਜ ਹਾਜ਼ਰ ਨਹੀਂ ਹੈਗੇ। ਹੁਣ ਸਾਨੂੰ ਇਹ ਨਹੀਂ ਪਤਾ ਵੀ ਇੱਥੇ ਕਿਹਦੀ ਡਿਊਟੀ ਹੈ ਈਓ ਸਾਹਿਬ ਤੋਂ ਬਾਅਦ। ਪ੍ਰਧਾਨ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਜੀ, ਈਓ ਜੋ ਕਰਦਾ ਹੈ। ਪ੍ਰਧਾਨ ਨੂੰ ਪੁੱਛਿਆ ਜੀ, ਕਹਿੰਦਾ ਈਓ ਨੇ ਜੋ ਕਰਨਾ ਉਹਨੇ ਕਰਨਾ, ਮੈਨੂੰ ਤਾਂ ਕੁਝ ਕਰਨ ਨਹੀਂ ਦਿੰਦੇ। ਪ੍ਰਧਾਨ ਕੁਝ ਨਹੀਂ ਕਰ ਸਕਦਾ, ਈਓ ਹੈ ਨਹੀਂ ਤੇ ਕਮੇਟੀ ਦੇ ਕੌਣ ਵਾਲੀ ਵਾਰਸ ਹੈ, ਇਹ ਸਾਨੂੰ ਪਤਾ ਹੀ ਨਹੀਂ। ਨਾ ਪੰਜਾਬ ਸਰਕਾਰ ਕੋਈ ਰਾਹ ਦਿੰਦੀ ਹੈ, ਨਾ ਜਿਹੜੀ ਕਮੇਟੀ ਹੈ ਕਾਂਗਰਸ ਦੀ ਉਹ ਕੋਈ ਰਾਹ ਦਿੰਦੀ ਹੈ। ਇਹ ਜੋ ਹਾਲਾਤ ਅੱਜ ਬਣੇ ਹੋਏ ਨੇ, ਜਿਹੜਾ ਨਕਸ਼ਾ ਬਣਾਇਆ ਗਿਆ ਹੈ, ਉਹ ਤੋਂ ਲੋਕ ਇੰਨੇ ਕੁ ਦੁਖੀ ਨੇ ਕਿ ਇੱਕ ਇੱਕ ਵਾਰਡ ਨੂੰ ਚਾਰ ਚਾਰ ਕਿਲੋਮੀਟਰ ਵਿੱਚ ਵੰਡਿਆ ਗਿਆ ਹੈ। ਤੇ ਜਿਹੜੇ ਲੋਕ ਅੱਜ ਵੋਟਾਂ ਪਾਉਣ ਜਾਣਗੇ, ਜਿਨ੍ਹਾਂ ਨੂੰ ਚਾਰ ਕਿਲੋਮੀਟਰ ਦਾ ਏਰੀਆ, ਜਿਹੜੇ ਅੱਧੇ ਕਿਲੋਮੀਟਰ ਦੇ ਏਰੀਆ 'ਚ ਵਾਰਡ ਹੁੰਦੇ ਸੀ, ਉਹ ਚਾਰ ਚਾਰ ਕਿਲੋਮੀਟਰ ਦੇ ਏਰੀਆ ਦੇ ਵਿੱਚ ਜਾਣਗੇ ਤਾਂ ਲੋਕ ਕਿਵੇਂ ਆਪਣੇ ਐਮਸੀ ਨੂੰ ਮਿਲਣਗੇ? ਇਹ ਇਹ ਸੋਚਣ ਵਾਲੀ ਗੱਲ ਹੈ।
ਤਨੀ ਸਾਹਿਬ, ਦੋ ਕੁਐਸਚਨ ਸੀ। ਇੱਕ ਤਾਂ ਇਹ ਹੈ ਵੀ ਬੀਜੇਪੀ ਕਿਆ ਨਗਰ ਕੌਂਸਲ ਸਾਰੇ ਇਲੈਕਸ਼ਨ 'ਚ ਅ, ਸਾਰੇ ਵਾਰਡਾਂ 'ਚ ਅ, ਚੋਣਾਂ ਲੜੂਗੀ? ਦੂਜਾ ਕੁਐਸਚਨ ਕੀ ਹੈ ਵੀ ਬੀਜੇਪੀ ਦਾ ਅਗਲਾ ਸਟੈਪ ਕੀ ਹੋਊ?
ਬਿਲਕੁਲ, ਅਸੀਂ ਸਾਰੇ ਵਾਰਡਾਂ 'ਚ ਇਲੈਕਸ਼ਨ ਲੜਾਂਗੇ। ਦੂਜਾ ਕੁਐਸਚਨ ਦੱਸੋ ਮੈਨੂੰ, ਕੀ ਹੈ ਤੁਹਾਡਾ?
ਅ, ਵੀ ਅਗਲਾ ਸਟੈਪ ਕੀ ਹੈ ਜੀ ਬੀਜੇਪੀ?
ਅਗਲਾ ਸਟੈਪ ਸਾਡਾ ਇਸ ਕੰਮ ਦਾ ਵਿਰੋਧ ਕਰਾਂਗੇ। ਸਾਨੂੰ ਕਿਤੇ ਵੀ ਸ਼ਿਕਾਇਤ ਕਰਨੀ ਪਵੇ, ਹਾਈ ਕੋਰਟ 'ਚ ਜਾਣਾ ਪਵੇ, ਵਿਰੋਧ ਕਰਨਾ ਪਵੇ, ਧਰਨਾ ਲਾਉਣਾ ਪਵੇ, ਸਭ ਕੁਝ ਜੋ ਕਾਨੂੰਨੀ ਤੌਰ ਤੇ ਜਾਇਜ਼ ਹੈ, ਉਹ ਸਾਰੇ ਕੰਮ ਅਸੀਂ ਕਰਾਂਗੇ।
ਅੱਜ ਜਿਹੜਾ ਧਰਨਾ ਲਾਇਆ, ਉਹ ਕਿਸ ਸੰਬੰਧ ਵਿੱਚ ਹੈ?
ਅੱਜ ਅਸੀਂ ਇੱਥੇ ਆਏ ਸੀ ਨਗਰ ਕੌਂਸਲ ਦੇ ਵਿੱਚ, ਜਿਹੜੇ ਨਕਸ਼ੇ ਦੀ ਗੱਲ ਕਰ ਰਹੇ ਉਹਨੂੰ ਦੇਖਣ ਆਏ ਸੀਗੇ, ਪਰ ਮੈਂ ਬੜਾ ਹੈਰਾਨ ਹੋਇਆ। ਹਲੇ ਤੱਕ ਤਾਂ ਕਾਂਗਰਸ ਪਾਰਟੀ ਜਾਂ ਹੋਰ ਪਾਰਟੀਆਂ ਇੱਕ ਦੂਜੇ ਤੇ ਆਰੋਪ ਲਗਾ ਰਹੀ ਸੀ ਕਿ ਇਹਨਾਂ ਨੇ ਨਕਸ਼ਾ ਦਿਖਾਇਆ ਨਹੀਂ ਹੈ, ਪਰੰਤੂ ਇਹ ਜਦ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਇੱਥੇ ਆਏ ਹੈ ਤਾਂ ਸਾਨੂੰ ਬਿਲਕੁਲ ਇਹ ਸਾਬਤ ਹੋ ਗਿਆ ਕਿ ਕਾਂਗਰਸ ਤੇ ਝਾੜੂ ਪਾਰਟੀ ਦੀ ਆਪਸ ਦੇ ਵਿੱਚ ਮਿਲੀ ਭਗਤ ਹੈ। ਇਹ ਇਹਨਾਂ ਨੇ ਬਿਲਕੁਲ ਹਮਰਾਏ ਹੋ ਕੇ ਇਹ ਲੋਕਾਂ ਦੇ ਨਾਲ ਅ, ਇੱਕ ਧੱਕਾ ਕੀਤਾ ਹੈ, ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਹੈ। ਜੇ ਤੁਸੀਂ ਨਕਸ਼ੇ ਨੂੰ ਦੇਖੋ, ਮੈਂ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ ਇਹ ਬੇਨਤੀ ਕਰਦਾ ਕਿ ਇਹ ਨਕਸ਼ੇ ਦੀ ਕਾਪੀ ਲੋਕਾਂ ਨੂੰ ਜ਼ਰੂਰ ਦਿਖਾਣ। ਜਿਹੜੇ ਝਾੜੂ ਪਾਰਟੀ ਵਾਲੇ ਜਾਂ ਹੋਰ ਲੋਕ ਨੇ, ਇਹਨਾਂ ਦੇ ਨੁਮਾਇੰਦੇ ਨੇ, ਇਹਨਾਂ ਨੇ ਆਪਣੇ ਵਾਰਡ ਤੁਸੀਂ ਦੇਖਿਓ ਕਿੰਨੇ ਛੋਟੇ ਛੋਟੇ ਜਿਹੇ ਬਣਾਏ, ਚਾਰ ਚਾਰ ਗਲੀਆਂ ਦੇ ਵਾਰਡ ਬਣਾਏ ਹੋਏ। ਇਹ ਕਹਿੰਦੇ ਆ ਕਿ ਅਸੀਂ ਵਿਕਾਸ ਬਹੁਤ ਕੀਤਾ ਹੈ। ਜੇ ਇਹਨਾਂ ਨੇ ਵਿਕਾਸ ਕੀਤਾ ਸੀ ਤਾਂ ਇਹਨਾਂ ਨੂੰ ਚਾਰ ਚਾਰ ਗਲੀਆਂ ਦੇ ਵਾਰਡ ਬਣਾਉਣ ਦੀ ਕੀ ਲੋੜ ਸੀ ਤੇ ਦੂਜੇ ਵਾਰਡਾਂ ਨੂੰ ਚਾਰ ਚਾਰ ਕਿਲੋਮੀਟਰ ਦੇ ਬਣਾਉਣ ਦੀ ਕੀ ਲੋੜ ਸੀ? ਉਸੇ ਅ, ਤੇ ਦੂਜੇ ਪੱਖ ਦੇ ਵਿੱਚ ਤੁਸੀਂ ਦੇਖੋਗੇ, ਕਾਂਗਰਸ ਪਾਰਟੀ ਇਹ ਕਹਿੰਦੀ ਹੈ ਕਿ ਸਾਨੂੰ ਇਹ ਪਤਾ ਹੀ ਨਹੀਂ ਸੀ ਕਿ ਇਹਨਾਂ ਨੇ ਵਾਰਡਬੰਦੀ ਹੈਗੀ, ਸਾਨੂੰ ਬਗੈਰ ਦੱਸੇ ਇਹਨਾਂ ਨੇ ਕਰਤੀ।
ਪੂਰੀ ਬੁਲਾ ਰਹੇ ਹਾਂ ਸਾਰੇ ਨੂੰ।
ਤੇ ਇਹਨਾਂ ਨੇ ਬਾਰ-ਬਾਰ ਇੱਕੇ ਗੱਲ ਕਹੀ ਕਿ ਜਦ ਨਗਰ ਕੌਂਸਲ ਦੇ ਪ੍ਰਧਾਨ ਚੰਡੀਗੜ੍ਹ ਦੇ ਵਿੱਚ ਗਏ ਤਾਂ ਇਹਨਾਂ ਨੂੰ ਉੱਥੇ ਨਕਸ਼ਾ ਨਹੀਂ ਦਿਖਾਇਆ, ਇਹਨਾਂ ਨੇ ਡੀਸੈਂਟ ਨੋਟ ਪਾਤਾ, ਇਹਨਾਂ ਨੇ ਈਮੇਲਾਂ ਕੀਤੀਆਂ ਵਗੈਰਾ ਵਗੈਰਾ। ਪਰੰਤੂ ਮੈਂ ਜੇ ਨਗਰ ਕੌਂਸਲ ਦੇ ਪ੍ਰਧਾਨ ਤੇ ਸਾਬਕਾ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੂੰਗਾ, ਜੇ ਤੁਹਾਨੂੰ ਨਕਸ਼ਾ ਉੱਥੇ ਪਤਾ ਲੱਗ ਗਿਆ ਸੀ ਜਾਂ ਤੁਹਾਨੂੰ ਇਹ ਪਤਾ ਲੱਗ ਗਿਆ ਸੀ ਕਿ ਵਾਰਡਬੰਦੀ ਗਲਤ ਕਰ ਰਹੇ ਆ ਜਾਂ ਤੁਹਾਨੂੰ ਨਕਸ਼ਾ ਵੀ ਨਹੀਂ ਦਿਖਾ ਰਹੇ, ਤੁਸੀਂ ਪੰਦਰਾਂ ਦਿਨ ਪਹਿਲਾਂ ਜਾਂ ਇੱਕ ਮਹੀਨੇ ਪਹਿਲਾਂ ਜਦ ਵੀ ਤੁਹਾਨੂੰ ਚੰਡੀਗੜ੍ਹ ਸੱਦਿਆ ਗਿਆ ਸੀ, ਤੁਸੀਂ ਖੰਨੇ ਦੇ ਲੋਕਾਂ ਦੇ ਵਿੱਚ ਅ, ਲੋਕਾਂ ਦੀ ਨਜ਼ਰਾਂ ਦੇ ਵਿੱਚ ਉਦੋਂ ਹੀ ਇਸ ਗੱਲ ਨੂੰ ਕਿਉਂ ਨਹੀਂ ਲੈ ਕੇ ਆਏ ਕਿ ਇਹ ਵਾਰਡਬੰਦੀ ਲੁਕੋ ਛੁਪੋ ਲੁਕੋ ਛੁਪੋ ਕੇ ਕਰ ਰਹੇ ਆ? ਚਾਹੇ ਤੁਹਾਡੀ ਇਹ ਮਿਲੀ ਭੁਗਤ ਨਹੀਂ ਹੈ, ਚਾਹੇ ਲੋਕਾਂ ਦੇ ਨਾਲ ਧੱਕਾ ਨਹੀਂ ਹੈ। ਪਰੰਤੂ ਮੈਂ ਇਸ ਦੇ ਨਾਲ ਦੇ ਨਾਲ ਜਿਹੜੇ ਹਾਲੀਆ ਬੈਠੇ ਸਾਡੇ ਕੈਬਨਿਟ ਮੰਤਰੀ ਨੇ, ਮੈਂ ਉਹਨਾਂ ਨੂੰ ਵੀ ਇਹ ਗੱਲ ਧਿਆਨ ਦਿਵਾਉਣੀ ਚਾਹੂੰਗਾ ਕਿ ਇਹ ਛੋਟੀ ਛੋਟੀਆਂ ਵਾਰਡਬੰਦੀਆਂ ਤੁਸੀਂ ਜਿਹੜੇ ਆਪਣੇ ਬੰਦਿਆਂ ਨੂੰ ਕਰਕੇ ਦੇਣ ਲੱਗੇ ਹੋ ਤੇ ਨਗਰ ਕੌਂਸਲ ਦੇ ਉੱਪਰ ਕਾਬਜ ਕਰ- ਹੋਣ ਦੀ ਸੋਚਣ ਲੱਗੇ ਹੋ, ਬਿਲਕੁਲ ਧਿਆਨ ਦਈਓ ਕਿ ਇਹ ਖੰਨੇ ਸ਼ਹਿਰ ਦੇ ਲੋਕ ਨੇ, ਇਹ ਅਮਨ ਪਸੰਦ ਲੋਕ ਨੇ, ਇਹਨਾਂ ਨੂੰ ਧੱਕੇਸ਼ਾਹੀ ਪਸੰਦ ਨਹੀਂ ਹੈ। ਜਦ ਇਹਨਾਂ ਨੇ ਵਾਰਡਬੰਦੀ ਦੇਖਣੀ ਹੈ, ਜਦ ਇੱਕ ਨੁਮਾਇੰਦਾ ਸਨ ਸਿਟੀ ਤੋਂ ਉੱਠ ਕੇ ਕੋਈ ਕ੍ਰਿਸ਼ਨਾ ਨਗਰ ਆਪਣੇ ਐਮਸੀ ਕੋਲ ਜਾਊਗਾ ਤੇ ਉੱਥੇ ਉਹਨੇ ਸਾਈਨ ਕਰਾਣੇ ਹੋਣਗੇ, ਲੋਕ ਇਹ ਵਾਰਡਬੰਦੀ ਨੂੰ ਦੇਖ ਕੇ ਤੁਹਾਨੂੰ ਆਪਣੀ ਵੋਟਾਂ ਦੇ ਵਿੱਚ ਆਪਣਾ ਜਵਾਬ ਦੇਣਗੇ। ਧਿਆਨ ਦਿਓ, ਜਿਹੜੀ ਤੁਸੀਂ ਧੱਕੇਸ਼ਾਹੀ ਕੀਤੀ ਹੈ, ਲੋਕਾਂ ਨੇ ਤੁਹਾਨੂੰ ਬਖਸ਼ਣਾ ਨਹੀਂ ਹੈ। ਜਿਹੜੀ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦੋਨਾਂ ਨੇ ਇੱਕ ਰਾਏ ਹੋ ਕੇ ਖੰਨੇ ਦੇ ਲੋਕਾਂ ਨੂੰ ਠੱਗਣ ਦੀ ਤੇ ਵੋਟ ਚੋਰੀ ਕਰਨ ਦੀ ਇਹ ਨੀਤੀ ਬਣਾਈ ਹੈ, ਲੋਕਾਂ ਨੇ ਬਿਲਕੁਲ ਇਸ ਦੇ ਉੱਪਰ ਆਪਣੀ ਅ, ਇਤਰਾਜ਼ ਜਤਾਉਣਾ ਹੈ ਤੇ ਲੋਕਾਂ ਨੇ ਧੱਕੇਸ਼ਾਹੀ ਬਿਲਕੁਲ ਬਰਦਾਸ਼ਤ ਨਹੀਂ ਕਰਨੀ। ਇਸੇ ਗੱਲ ਕਰਕੇ ਅਸੀਂ ਇੱਥੇ
ਬੀਜੇਪੀ ਬੀਜੇਪੀ ਦਾ ਅਗਲਾ ਸਟੈਪ ਕੀ ਹੈ ਜੀ?
ਦੇਖੋ, ਬੀਜੇਪੀ ਦਾ ਅਗਲਾ ਸਟੈਪ ਇੱਥੇ ਇਤਰਾਜ਼ ਦੇਣ ਆਏ ਸੀ। ਅੱਜ ਮੰਡੇ ਦਾ ਦਿਨ ਸੀ, ਈਓ ਸਾਹਿਬ ਨੇ ਕਿਹਾ ਸੀ ਮੰਡੇ ਨੂੰ ਇਤਰਾਜ਼ ਲਵਾਂਗੇ। ਕਿੱਥੇ ਹੈ ਈਓ ਸਾਹਿਬ? ਦੇਖੋ, ਇਹ ਵੋਟ ਚੋਰੀ ਹੈ ਨਹੀਂ ਅ, ਅ, ਹੈ ਕਿ ਨਹੀਂ? ਜਦ ਪ੍ਰਸ਼ਾਸਨ ਕਹਿ ਰਿਹਾ ਵੀ ਅਸੀਂ ਸੰਡੇ ਮੰਡੇ ਨੂੰ ਉੱਥੇ ਲੈਣੇ ਆ ਇਤਰਾਜ਼, ਉਹ ਆਪੇ ਕੁਰਸੀ ਦੇ ਉੱਪਰ ਨਹੀਂ ਹੈ ਕਿ ਅਸੀਂ ਤਾਂ ਹੀ ਇੱਥੇ ਧਰਨਾ ਲਾਈ ਬੈਠੇ ਆ। ਇਤਰਾਜ਼ ਕਿਹਨੂੰ ਦੇਣੇ ਆ? ਇੱਥੇ ਐਸਡੀਐਮ ਸਾਹਿਬ ਆਣ, ਇੱਥੇ ਕੋਈ ਹੋਰ ਆਵੇ। ਸਾਰੇ ਲੋਕ ਲੋਕਾਂ ਦੀ ਮਿਲੀ ਭਗਤ ਹੈ, ਵਿੱਚੇ ਪ੍ਰਸ਼ਾਸਨ, ਵਿੱਚੇ ਈਓ, ਵਿੱਚੇ ਨਗਰ ਕੌਂਸਲ ਪ੍ਰਧਾਨ, ਵਿੱਚੇ ਮੰਤਰੀ।
ਜਿਵੇਂ ਕਹਿੰਦੇ ਵੀ ਸਾਰੀਆਂ ਪਾਰਟੀਆਂ ਦੇ ਇੱਕ ਇੱਕ ਐਮਸੀ ਉਹਦੇ ਵਿੱਚ ਨੁਮਾਇੰਦਾ ਲਿਆ ਗਿਆ ਸੀਗਾ, ਬੀਜੇਪੀ ਦਾ ਨਹੀਂ ਸੀ ਕੋਈ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਾਂ ਕੋਈ ਨੁਮਾਇੰਦਗੀ ਹੋਈ ਨਹੀਂ ਹੈ। ਇੱਕ ਕਾਂਗਰਸ ਪਾਰਟੀ ਨੇ ਗੱਲ ਕਹੀ ਹੈ ਕਿ ਅਕਾਲੀ ਦਲ ਦਾ ਫਲਾਣਾ ਬੰਦਾ ਲੈ ਲਿਆ, ਜਿਹੜਾ ਕਿ ਝਾੜੂ ਪਾਰਟੀ ਦੇ ਵਿੱਚ ਚਲਾ ਗਿਆ ਸੀ। ਸਾਨੂੰ ਨਹੀਂ ਪਤਾ ਕੋਈ ਬੀਜੇਪੀ ਦਾ ਇਹਨਾਂ ਨੇ ਕਿਸ ਤਰ੍ਹਾਂ ਲਿੱਤਾ, ਕਿਸ ਤਰ੍ਹਾਂ ਨਹੀਂ, ਕੀ ਇਹਨਾਂ ਨੇ ਉਹਦੀ ਨੁਮਾਇੰਦਗੀ ਕੀਤੀ ਹੈ, ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ। ਜੇ ਇਹਨਾਂ ਨੇ ਐਸੀ ਕੋਈ ਗੱਲ ਕ- ਕੋਈ ਗੱਲ ਕਰਨੀ ਸੀ, ਲੋਕਾਂ ਅਖਬਾਰਾਂ 'ਚ ਦਿੰਦੇ। ਜੇ ਇਹਨਾਂ ਨੇ ਸਾਰਿਆਂ ਦੀ ਨੁਮਾਇੰ- ਨੁਮਾਇੰਦਗੀ ਕਰਨੀ, ਅਖਬਾਰਾਂ 'ਚ ਦੇ ਦਿੰਦੇ, ਸਾਰੀ ਪਾਰਟੀ ਆਪਣੇ ਆਪਣੇ ਨੁਮਾਇੰਦਗੀ ਦੇ ਦੇ ਦਿੰਦੀ।
ਸਾਨੂੰ ਕੋਈ ਇਨਫੋਰਮੇਸ਼ਨ
ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।